Waheguru ji ਕਾ ਖਾਲਸਾ, Waheguru ji ਕੀ ਫਤਿਹ। ਉਮੀਦ ਕਰਦੀ ਹਾਂ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ, ਤੰਦਰੁਸਤ ਹੋਣਗੇ, ਚੜ੍ਹਦੀ ਕਲਾ ਵਿੱਚ ਹੋਣਗੇ, ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਣਗੇ। ਹਾਂਜੀ, ਦੁਪਹਿਰ ਦਾ ਟਾਈਮ ਹੋਇਆ ਵਾ ਸੀ, ਤਿੰਨ ਕੁ ਵਜੇ ਵੇ ਸੀ। ਆਪਾਂ ਅੱਜ ਮੈਂ ਕਿਹਾ ਵੀ ਚੱਲ ਹੈ ਨਾ ਵੀ ਆਲੂ ਧਰੇ ਵੀ ਸੀ ਮੇਰੇ ਚੁੱਲ੍ਹੇ 'ਤੇ। ਮੈਂ ਕਿਹਾ ਵੀ ਚੱਲ ਇੰਨੇ ਚੱਲ ਚੁੱਲ੍ਹੇ ਪਰ ਆਲੂ ਰੱਖੇ ਸੀ। ਮੈਂ ਆਹ ਦੋ ਪੈਕਟ ਆਪਣੇ ਕੋਲ ਬਰੈਡਾਂ ਦੇ ਸੀ। ਮੈਂ ਚਲੋ ਜੀ ਅਸੀਂ ਅੱਜ ਉਹ ਬਣਾਉਣ ਲੱਗ ਗਏ ਸੀ। ਮੈਂ ਕਿਹਾ ਵੀ ਚੱਲ ਹੈ ਨਾ ਦੋ ਬਰੈਡ ਚੂਰਾ ਕਰ ਲਿਆ ਸੀ ਇਹਨਾਂ ਦਾ, ਦੋ ਬਰੈਡ ਦੇ ਪੈਕਟਾਂ ਦਾ, ਵੀ ਇਹਨਾਂ ਦੇ ਵਿੱਚ ਆਲੂਆਂ ਦੇ ਵਿੱਚ ਮੈਸ਼ ਕਰ ਲਏ ਸੀ ਆਪਾਂ ਨੇ ਇਹ ਚੰਗੀ ਤਰ੍ਹਾਂ। ਬਹੁਤ ਵਧੀਆ ਡਿਸ਼ ਬਣ ਕੇ ਤਿਆਰ ਹੁੰਦੀ ਹੈ ਇਹ। ਆਪਾਂ ਨਾ ਚਾਹ ਨਾਲ ਵੀ ਖਾ ਸਕਦੇ ਹਾਂ, ਬਹੁਤ ਵਧੀਆ ਲੱਗਦੇ ਨੇ ਔਰ ਕੁਰਕੁਰੇ ਜਿਹੇ ਬਣ ਜਾਂਦੇ ਨੇ, ਬਹੁਤ ਵਧੀਆ ਵੀ ਬਾਹਲੇ ਸੋਫਟ ਨਹੀਂ ਰਹਿੰਦੇ ਇਹ, ਕੜਕ ਕੜਕ ਜਿਹੇ ਹੋ ਜਾਂਦੇ, ਬਹੁਤ ਵਧੀਆ, ਬਹੁਤ ਟੇਸਟੀ ਲੱਗਦੇ ਨੇ ਚਾਹ ਨਾਲ। ਤਾਂ ਕਰਕੇ ਮੈਂ ਅੱਜ ਇੱਥੇ ਚੁੱਲ੍ਹੇ 'ਤੇ ਬਣਾਉਣ ਲੱਗੀ ਸੀ। ਅੱਜ ਮੇਰੀ ਨਣਦ ਆਈ ਵੀ ਸੀ, ਮੇਰੀਆਂ ਨਣਦ ਆਈਆਂ ਸੀ, ਦੋ ਸੀਆਂ ਆਈਆਂ ਵੀਆਂ, ਬੱਚੇ ਗਏ ਸੀ ਨਾ ਛੁੱਟੀਆਂ ਕੱਟਣ, ਤਾਂ ਕਰਕੇ ਉਹਨਾਂ ਨੂੰ ਛੱਡਣ ਆਏ ਵੇ ਸੀ। ਕਾਫੀ ਦਿਨ ਹੋ ਗਏ ਸੀ ਉਹਨਾਂ ਨੂੰ ਗਿਆਂ ਨੂੰ, ਬੱਚਿਆਂ ਨੂੰ। ਚੱਲ ਰਿਹਾ ਏ, ਕਈ ਦਿਨ ਲਾਇਆ ਏ। ਫਿਰ ਮੈਂ ਉੱਥੇ ਬਣਾ ਰਹੀ ਸੀ ਚੁੱਲ੍ਹੇ ਪਰ ਬੈਠੀ ਇੱਥੇ, ਚੱਲ ਚਾਹ ਚੂਹ ਪਹਿਲਾਂ ਮੈਂ ਬਣਾ ਲਈ ਸੀ। ਇਹਨਾਂ ਨੂੰ ਸਾਰਿਆਂ ਨੂੰ ਬੈਠੇ ਖਵਾ ਰਹੇ ਤੇ, ਨਿਆਣੇ ਖਾ ਰਹੇ ਤੇ, ਵਿੱਚੇ ਬੈਠੇ ਵਿੱਚੇ ਗੱਲਾਂ ਬਾਤਾਂ ਕਰ ਰਹੇ ਤੇ। ਚਲੋ ਜੀ ਆਪਾਂ ਪਕਾ ਰਹੇ ਸੀ, ਇਹ ਭੈਣ ਭਾਈ ਬੈਠੇ ਆਪਣੀਆਂ ਗੱਲਾਂ ਬਾਤਾਂ ਕਰਦੇ ਸੀ ਬੈਠੇ। ਚੱਲ ਫਿਰ ਮੈਂ ਥੋੜ੍ਹਾ ਚਿਰ ਬਾਅਦ 'ਚੋਂ ਬਣਾ ਕੇ ਮੈਂ ਵੀ ਆ ਗਈ, ਮੈਂ ਵੀ ਆਪਣੀ ਚਾਹ ਪੀਣ ਲੱਗ ਗਈ ਸੀ ਆ ਕੇ ਬੈਠ ਕੇ ਉਰੇ। ਚਲ ਇਹਨਾਂ ਨੇ ਚਾਹ ਪਾਣੀ ਪੀ ਲਿਆ ਸੀ। ਮੈਂ ਕਿਹਾ ਚੱਲ ਭਾਂਡੇ ਭੁੰਡੇ ਫਿਰ ਬਾਅਦ 'ਚੋਂ ਚੱਕ ਦੂੰਗੀ, ਵੀ ਮੈਂ ਵੀ ਬਹਿ ਜਾਂਦੀ ਹਾਂ ਚੱਲ ਬਿੰਦ ਝੱਟ ਇਹਨਾਂ ਕੋਲ। ਚਲੋ ਆਪਾਂ ਨੇ ਇਹਨਾਂ ਦੀਆਂ ਗੱਲਾਂ ਨਹੀਂ ਲਈਆਂ ਹੈਗੀਆਂ ਵਿੱਚ, ਗੱਲਾਂ ਕਰਦੇ ਸੀ ਚੱਲ ਆਪਣੀਆਂ ਹੈ ਨਾ ਘਰ ਦੀਆਂ ਕਬੀਲਦਾਰੀ ਵਾਲੀਆਂ ਗੱਲਾਂ ਕਰਦੇ ਸੀ ਭੈਣ ਭਾਈ, ਚੱਲ ਹੋਰ ਗੱਲਾਂ ਹੁੰਦੀਆਂ ਨੇ, ਤਾਂ ਕਰਕੇ ਬਸ ਆਪਾਂ ਇਹਨਾਂ ਨੂੰ ਇਹ ਬੈਠ ਕੇ ਆਪਾਂ ਬਸ ਇਹਨਾਂ ਨਾਲ ਗੱਲਾਂ, ਇਹਨਾਂ ਦੀਆਂ ਗੱਲਾਂ ਸੁਣ ਰਹੇ ਸੀ। ਚਲੋ ਵਧੀਆ, ਚੱਲ ਹੈ ਨਾ ਬੱਚੇ ਲਾ ਆਏ, ਕਾਫੀ ਦਿਨ ਲਾ ਆਏ, ਚਲੋ ਨਾਲੇ ਨਿਆਣਿਆਂ ਦਾ ਪਾਸਾ ਬਦਲ ਜਾਂਦਾ, ਚਲੋ ਨਿਆਣੇ ਹੱਸ ਖੇਡ ਆਏ ਹੈ ਨਾ, ਰਿਹਾ ਏ ਦੋ ਚਾਰ ਦਿਨ। ਹਾਂਜੀ, ਇੱਧਰ ਫਿਰ ਆਪਾਂ ਨਾ ਸਵੇਰ ਦਾ ਟਾਈਮ ਹੋਇਆ ਵਾ ਸੀ, ਇਹ ਦੂਏ ਦਿਨ ਦੀ ਵੀਡੀਓ ਆ ਇਹ, ਉਹ ਆਪਾਂ ਨੇ ਥੋੜ੍ਹੀ ਉਹ ਬਣਾਈ ਸੀ ਆਪਾਂ ਨੇ। ਇਹ ਫਿਰ ਮੈਂ ਅੱਜ ਸਵੇਰੇ ਮੈਂ ਕਿਹਾ ਵੀ ਚਲੋ ਨਾ ਵੀ ਆਪਾਂ ਹੁਣ ਅੱਜ ਚੌਲ ਬਣਾ ਲੈਣੇ ਨੂਣ ਮਿਰਚ ਵਾਲੇ। ਮੈਂ ਫਿਰ ਚੌਲ ਬਣਾਏ ਸੀ ਨੂਣ ਮਿਰਚ ਵਾਲੇ। ਬੱਚੇ ਕਹਿੰਦੇ ਵੀ ਚੱਲ ਮੰਮੀ ਚੌਲ ਬਣਾ ਲਾ ਅੱਜ ਨੂਣ ਮਿਰਚ ਵਾਲੇ, ਵੀ ਦਹੀਂ ਨਾਲ ਖਾ ਲਾਂਗੇ। ਮੈਂ ਇੱਧਰ ਲੱਗੀ ਵੀ ਸੀ, ਗਰਮ ਸੀ ਬਹੁਤ ਜ਼ਿਆਦਾ ਚੌਲ। ਆਪਾਂ ਇਹਦੇ ਵਿੱਚ ਬਣਾ ਲਏ ਸੀ ਇੱਥੇ ਅੱਜ ਗੈਸ 'ਤੇ ਬਣਾ ਲਏ ਤੀ ਮੈਂ ਅੱਜ, ਮੈਂ ਚੱਲ ਇੱਥੇ ਗੈਸ 'ਤੇ ਬਣਾ ਲੈਣੇ ਆ। ਆਪਾਂ ਨੇ ਇਹਦਾ ਢੱਕਣ ਲਾ ਕੇ ਨਹੀਂ ਸੀ ਬਣਾਏ ਹੈਗੇ, ਆਪਾਂ ਨੇ ਇੱਕਣੇ ਬਸ ਢੱਕ ਕੇ ਆਪਾਂ ਦੋ ਲੋਟੇ ਬਣਾਏ ਸੀ ਇਹ ਚੌਲ।
ਇਹਦਾ ਆਪਾਂ ਕੁੱਕਰ ਦਾ ਢੱਕਣ ਨਹੀਂ ਲਾਇਆ ਸੀ, ਆਪਾਂ ਇੱਕਣੇ ਬਸ ਇਹਦੇ ਨਾਲ ਬਣਾਏ ਸੀ, ਕਿਉਂ ਫਿਰ ਜੇ ਆਪਾਂ ਕੁੱਕਰ ਦਾ ਢੱਕਣ ਲਾ ਦਾਂ ਤਾਂ ਵਿੱਚ ਘੁਲ ਜੇ ਜਾਂਦੇ ਨੇ, ਤਾਂ ਕਰਕੇ ਫਿਰ ਆਪਾਂ ਨੇ ਇੱਕ ਨੇ ਢੱਕਣ ਰੱਖ ਕੇ ਬਣਾਏ ਸੀ। ਇਕੱਲਾ ਇਕੱਲਾ ਚੌਲ ਪਿਆ ਸੀ, ਬਹੁਤ ਵਧੀਆ, ਬਹੁਤ ਟੇਸਟੀ ਬਣੇ ਸੀ ਨੂਣ ਮਿਰਚ ਵਾਲੇ ਚੌਲ ਬਨਸਪਤੀ ਦੇ ਤੀ। ਮੈਂ ਕਿਹਾ ਵੀ ਚਲੋ ਹੈ ਨਾ, ਇਹਦੇ ਵਿੱਚ ਜਿਹੜਾ ਨੂਣ ਮਿਰਚ ਮਸਾਲਾ ਪਾਉਣਾ ਉਹ ਪਾ ਸਕਦੇ ਹਾਂ ਆਪਾਂ। ਚਲ ਨੂਣ ਹੀ ਪਾਇਆ ਸੀ ਮੈਂ ਮੈਂ ਵਿੱਚ ਕਾਲਾ ਨਮਕ ਪਾਇਆ ਸੀ ਦਹੀਂ ਦੇ ਵਿੱਚ। ਮੈਂ ਕਿਹਾ ਵੀ ਚੱਲ ਕਾਲਾ ਨਮਕ ਪਾ ਦਿੰਦੇ ਹਾਂ। ਪਤਾ ਨਹੀਂ ਕੀ ਮੈਂ ਇੱਥੇ ਮੈਂ ਕਿਹਾ ਚੱਲ ਸਾਰਿਆਂ ਨੂੰ ਪਾ ਵੀ ਸਾਰਿਆਂ ਨੂੰ ਲੱਗੀ ਹੋਈ ਸੀ ਚੌਲ ਪਾਉਣ। ਮੈਂ ਫਿਰ ਇੱਧਰ ਸ਼ਾਮ ਦਾ ਟਾਈਮ ਸੀ, ਮੈਂ ਕਿਹਾ ਥੋੜ੍ਹੀਆਂ ਥੋੜ੍ਹੀਆਂ ਕਲਿੱਪਾਂ ਲਈਆਂ ਸੀ, ਸ਼ਾਮ ਦਾ ਟਾਈਮ ਹੋਇਆ ਸੀ। ਮੈਂ ਇੱਧਰ ਹੁਣ ਚੁੱਲ੍ਹੇ ਪਰ ਦਾਲ ਧਰਨੀ ਤੀ, ਮੈਂ ਕਿਹਾ ਵੀ ਚੱਲ ਹੁਣ ਦਾਲ ਧਰ ਦਿੰਦੇ, ਸ਼ਾਮ ਦਾ ਟਾਈਮ ਹੋ ਗਿਆ, ਤਾਂ ਕਰਕੇ ਆਪਾਂ ਚੁੱਲ੍ਹੇ 'ਤੇ ਦਾਲ ਧਰਨ ਲੱਗ ਗਏ ਸੀ। ਕਾਫੀ ਦਿਨ ਹੋ ਗਏ ਸੀ ਆਪਾਂ ਨੇ ਬਲੌਗ ਨਹੀਂ ਪਾਇਆ ਤੇ ਬਲੌਗ ਤਾਂ ਹੀ ਨਹੀਂ ਸੀ ਪਾਇਆ ਵਾ, ਬੱਚੇ ਗਏ ਵੇ ਸੀ। ਚਲੋ ਫਿਰ ਐਂ ਆ ਵੀ ਚਲ ਬੱਚੇ ਬਣਾ ਦਿੰਦੇ ਨੇ ਬਲੌਗ ਹੈ ਨਾ। ਆਹ ਆਪਣੇ ਨਾ ਸਟੈਂਡ ਹੈ, ਇਹ ਗੈਸ ਦਾ ਸਟੈਂਡ ਸੀ ਮੇਰੇ ਲਵੇ ਪਿਆ। ਮੈਂ ਕਿਹਾ ਵੀ ਚੱਲ ਇਹਦੇ ਪਰ ਗੈਸ ਪਰ ਗੈਸ ਦਾ ਸਟੈਂਡ ਇਹਦੇ ਪਰ ਰੱਖ ਦਿੰਦੇ, ਇਹਦੇ ਨਾਲ ਨਾ ਫਿਰ ਧੂੰਆਂ ਬਾਹਰ ਨਿਕਲ ਹੀ ਜਾਂਦਾ, ਵੀ ਧੂੰਆਂ ਆਪਾਂ ਨੂੰ ਆਪਣੇ ਕੰਨੀ ਨੂੰ ਵਾਪਸ ਨਹੀਂ ਮੁੜ ਕੇ ਆਉਂਦਾ ਹੈਗਾ, ਵੀ ਬਾਹਰ ਨਿਕਲੀ ਜਾਂਦਾ ਇਹਦਾ ਧੂੰਆਂ, ਕਿ ਇਹਦੇ ਨਾਲ ਆਲੇ ਦੁਆਲੇ ਨਾ ਇਹਨਾਂ ਦੇ ਸਪੋਰਟ ਨਹੀਂ ਹੁੰਦੀ ਹੈਗੀ। ਜਿਹੜੇ ਇਹ ਲੋਹੇ ਵਾਲੇ ਚੁੱਲ੍ਹੇ ਹੁੰਦੇ ਨੇ ਨਾ, ਇਹਨਾਂ ਪਰ ਪੋਚਾ ਦਿੱਤਾ ਜਾਂਦਾ ਇਹ ਚੁੱਲ੍ਹਿਆਂ ਪਰ, ਇਹ ਬਸ ਐਂ ਆ ਵੀ ਵੀ ਲੋਹੇ ਦੇ ਹੀ ਹੁੰਦੇ ਨੇ ਇਹ, ਕਿ ਇਹਨੂੰ ਪਾਂਡੂ ਦਾ ਪੋਚਾ ਵੀ ਨਹੀਂ ਆਪਾਂ ਫੇਰ ਸਕਦੇ ਹੈਗੇ। ਇਹ ਤਾਂ ਹੀ ਲਿਆ ਸੀ ਇਹ ਮੈਂ ਨਾ ਲੋਹੇ ਦਾ ਚੁੱਲ੍ਹਾ, ਇਹ ਮੈਂ ਤਾਂ ਲਿਆ ਸੀ ਲੋਹੇ ਦਾ ਚੁੱਲ੍ਹਾ, ਕਿਉਂ ਵੀ ਉਹ ਜਿਹੜਾ ਦੂਆ ਹੁੰਦਾ ਨਾ ਮਿੱਟੀ ਵਾਲਾ ਚੁੱਲ੍ਹਾ, ਉਹ ਵਾਰ-ਵਾਰ ਫੁੱਟੀ ਜਾਂਦਾ ਫੁੱਟੀ ਜਾਂਦਾ, ਤਾਂ ਕਰਕੇ ਫਿਰ ਆਪਾਂ ਨੇ ਨਾ ਲੋਹੇ ਦਾ ਚੁੱਲ੍ਹਾ ਚੱਕ ਲਿਆਏ ਤੇ ਸਰਦਾਰ ਜੀ। ਮੈਂ ਕਿਹਾ ਵੀ ਜੇ ਲੋਹੇ ਦਾ ਚੁੱਲ੍ਹਾ ਲਿਆਇਓ ਵੀ ਆਪਾਂ ਵੀ ਉਹਦੇ ਵਿੱਚ ਚੱਲ ਜ਼ਰੂਰ ਹੈ ਨਾ ਆਥਣ ਸਵੇਰ ਵੀ ਕੰਮ ਹੁੰਦਾ, ਵੀ ਲੋਹੇ ਦਾ ਚੁੱਲ੍ਹਾ ਚੱਲ ਰਹਿ ਜਾਂਦਾ। ਪਹਿਲਾਂ ਮੇਰੇ ਕੋਲ ਦੂਆ ਮਿੱਟੀ ਦਾ ਚੁੱਲ੍ਹਾ ਹੁੰਦਾ ਸੀ ਨਾ, ਉਹ ਦੋ ਕੁ ਦਿਨਾਂ ਬਾਅਦ ਜਦੇ ਮਿੱਟੀ ਭੁਰ ਜਾਂਦੀ ਤੀ ਉਹ, ਤਾਂ ਕਰਕੇ ਫਿਰ ਮੈਨੂੰ ਐਂ ਹੋ ਗਿਆ ਵੀ ਚਲੋ ਹੈ ਨਾ ਮਿੱਟੀ ਵਾਲਾ ਕਾਹਨੂੰ ਵਰਤਣਾ, ਫਿਰ ਆਪਾਂ ਵੀ ਮੈਂ ਕਿਹਾ ਵੀ ਲੋਹੇ ਦਾ ਹੀ ਲਿਆਇਓ ਚੁੱਲ੍ਹਾ। ਹੁਣ ਲੋਹੇ ਦੇ ਚੁੱਲ੍ਹੇ ਦੀ ਆਰਾਮਦਾਰੀ ਆ, ਨਾ ਕਿਤੇ ਫੁੱਟਦਾ ਨਾ ਵਾਸਤਾ ਇਹਦੇ ਵਿੱਚ ਅੱਗ ਮਚਾਈ। ਚਲੋ ਊਂ ਕਾਲਾ ਜ਼ਰੂਰ ਹੋ ਜਾਂਦਾ ਇਹ ਚੁੱਲ੍ਹਾ ਹੈ ਨਾ, ਚਲੋ ਕੋਈ ਗੱਲ ਨਹੀਂ। ਹਾਂਜੀ, ਆਪਾਂ ਨਾ ਇੱਥੇ ਨਾ ਸਟੋਰ ਦੇ ਵਿੱਚ ਮੈਂ ਕਿਹਾ ਚੱਲ ਪਾਥੀਆਂ ਲਿਆਉਣੀਆਂ, ਉੱਧਰ ਆਪਾਂ ਸਟੋਰ 'ਚ ਪਾਥੀਆਂ ਲੈਣ ਚਲੇ ਗਏ ਸੀ। ਮੈਂ ਕਿਹਾ ਵੀ ਚੱਲ ਥੈਲਾ ਭਰ ਲੈਣੇ ਆਪਾਂ ਪਾਥੀਆਂ ਦਾ।
ਕੱਲ੍ਹ ਪਥਵਾੜੇ 'ਚ ਨਾ ਮੈਂ ਸਰਦਾਰ ਜੀ ਅਸੀਂ ਦੋਹੇ ਜਣੇ ਗਹਾਰਾ ਸੀ, ਉਹ ਢੱਕ ਕੇ ਆਏ ਸੀ ਚੰਗੀ ਤਰ੍ਹਾਂ, ਤਰਪਾਲ ਜੀ ਪਾ ਕੇ ਆਏ ਸੀ। ਅਸੀਂ ਕਿਹਾ ਵੀ ਚੱਲ ਹੈ ਨਾ ਮੀਂਹ ਪੈਣ ਲੱਗ ਗਏ, ਚੱਲ ਢੱਕ ਆਏ, ਬਹੁਤ ਵਧੀਆ ਢੱਕਿਆ ਆਏ ਅਸੀਂ ਦੋਹੇ ਜਣੇ ਜਾ ਕੇ। ਰੱਸੀਆਂ ਰੁੱਸੀਆਂ ਜਿਹੀਆਂ ਨਾਲ ਬਹੁਤ ਵਧੀਆ ਬੰਨਿਆ ਉਹਨਾਂ ਤਰਪਾਲ ਨਾਲ। ਬਹੁਤ ਬੜੀ ਤਰਪਾਲ ਲਿਆਂਦੀ ਸੀ, ਛੇ ਸੱਤ ਸੌ ਦੀ ਤਰਪਾਲ ਲਿਆਂਦੀ ਸੀ ਸਰਦਾਰ ਜੀ ਨੇ। ਬਹੁਤ ਸੋਹਣੀਆਂ ਢੱਕੀਆਂ ਐਨ ਪਾਥੀਆਂ ਭੋਰਾ ਨਹੀਂ ਭਿੱਜਣਗੀਆਂ। ਜਿਹੜੇ ਆਪਣਾ ਪੁਰਾਣਾ ਗਹਾਰਾ ਸੀ ਕੱਲ੍ਹ ਦਾ ਪਰਦਾ, ਉਹ ਨਾ ਆਪਣਾ ਡਿੱਗ ਗਿਆ ਹਵਾ ਕਰਕੇ। ਉਹ ਵੀ ਆਪਾਂ ਹੁਣ ਲਿਓ ਜਿਹੀ ਆ, ਬਸ ਲਿਓੜ ਜਿਹੀ ਆ ਉਹਦਾ ਜਿਹੜਾ ਹੈਗਾ, ਮਤਲਬ ਉਹ ਆਪਾਂ ਨਾ ਹੁਣ ਚਲੋ ਅੱਜ ਅੱਜ ਬਹੁਤ ਜ਼ਿਆਦਾ ਮੀਂਹ ਪੈ ਰਿਹਾ ਸੀ ਸਵੇਰੇ, ਤਾਂ ਕਰਕੇ ਇੱਕ ਅੱਧੇ ਦਿਨ ਦੀ ਧੁੱਪਾਂ ਲੱਗ ਜੂਗੀ, ਚਲੋ ਆਪਾਂ ਫਿਰ ਉਹਨੂੰ ਵੀ ਚੱਕ ਲਿਆਵਾਂਗੇ। ਲਿਓ ਜਿਹਾ ਜਿਹੜਾ ਰਹਿ ਗਿਆ ਉਹ ਉੱਪਰ ਪਰਾਲੀ ਨਾਲ ਢਕਿਆ ਵਾ। ਮੈਂ ਇੱਧਰ ਆ ਗਈ ਸੀ, ਮੈਂ ਕਿਹਾ ਵੀ ਚੱਲ ਹੈ ਨਾ ਆਪਾਂ ਇੱਧਰੋਂ ਪਾਥੀਆਂ ਲੈ ਚੱਲਦੇ ਹਾਂ ਥੈਲਾ ਭਰ ਕੇ। ਆਹ ਪੂਰੇ ਸਟੋਰ 'ਚ ਨਾ ਪਾਥੀਆਂ ਲਾਈਆਂ ਸੀ, ਉਰੇ ਭਰ ਲਿਆ ਸੀ ਇਹ ਸਟੋਰ ਮੈਂ। ਮੈਂ ਕਿਹਾ ਵੀ ਚੱਲ ਹੈ ਨਾ ਇੱਥੇ ਆਰਾਮਦਾਰੀ ਆ, ਜਦ ਮਰਜ਼ੀ ਚੱਕ ਕੇ ਆਪਾਂ ਵਰਤ ਸਕਦੇ ਹਾਂ। ਉਰੋਂ ਮੈਂ ਥੈਲਾ ਲੈ ਜੂੰਗੀ ਹੁਣ ਭਰ ਕੇ, ਫਿਰ ਆਪਾਂ ਥੱਲੇ ਚੱਲ ਦੋ ਚਾਰ ਦਿਨਾਂ ਦੀ ਆਰਾਮਦਾਰੀ ਰਹਿੰਦੀ ਹੈ। ਇਹਦੇ ਨਾਲ ਥੈਲਾ ਭਰੇ ਤੇ ਚੱਲ ਮੈਂ ਉੱਥੇ ਤੇ ਜਾ ਕੇ ਫਿਰ ਆਪਣਾ ਭੰਨ ਕੇ ਉਹਦੇ ਵਿੱਚ ਪਾਥੀਆਂ ਟਾਪੇ ਜਿਹੇ 'ਚ ਪਾ ਲਈਆਂ। ਮੈਂ ਕਿਹਾ ਵੀ ਚੱਲ ਹੈ ਨਾ ਇੱਥੇ ਤੋਂ ਚੱਕ ਚੱਕ ਜਾਲੀ ਜਾਊਂਗੀ। ਵੈਸੇ ਆ ਨਾ ਅੱਜ ਬਾਛੜ ਬਹੁਤ ਜ਼ਿਆਦਾ ਸੀ, ਆਦੇ ਕੰਧਾਂ ਵੀ ਨਾ ਉਹ ਹੋਈਆਂ ਪਈਆਂ ਨੇ ਸਲਾਬੇ ਸਲਾਬੇ, ਜਿਵੇਂ ਬਰਸਾਤ ਬਰਸਾਤ ਆਹੀ ਕੁਛ ਰਹਿਣਾ, ਸਿੱਲਾ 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 ਜਿਹਾ ਰਹੂਗਾ ਇਹ। ਚਲੋ ਧੁੱਪਾਂ 'ਚ ਵੈਸੇ ਆਰਾਮਦਾਰੀ ਰਹਿੰਦੀ ਹੈ, ਪਾ ਐਂ ਆ ਵੀ ਬਰਸਾਤ 'ਚ ਥੋੜ੍ਹੀ ਜਿਹੀ ਅੱਗ ਵੀ ਘੱਟ ਮੱਚਦੀ ਹੈ। ਬਸ ਚੱਲ ਡੱਕਾ ਲਾ ਕੇ ਸੋਹਣੀ ਮੱਚੀ ਜਾਂਦੀ ਹੈ, ਚੱਲੀ ਜਾਂਦੀ ਹੈ ਚੁੱਲ੍ਹੇ 'ਚ ਅੱਗ। ਆਪਾਂ ਫਿਰ ਤਾਂ ਕਰਕੇ ਇੱਥੇ ਸਟੋਰ 'ਚ ਚੜ੍ਹਾ ਲਈਆਂ ਸੀ ਆਪਾਂ ਪਾਥੀਆਂ। ਹੁਣ ਮੈਂ ਇੱਕ ਅੱਧਾ ਡੱਕਾ ਤਾਰ ਲੂੰਗੀ, ਚੱਲ ਹੈ ਨਾ ਡੱਕੇ ਸਿੱਟ ਲੂੰਗੀ। ਹੁਣ ਇਹਨਾਂ ਨੂੰ ਲੈ ਜਾਂਗੇ ਥੈਲੇ 'ਚ ਪਾ ਕੇ, ਆਪਣਾ ਉੱਥੇ ਥੈਲੇ 'ਚ ਉੱਥੇ ਲਿਜਾ ਕੇ ਰੱਖ ਲਾਂਗੇ। ਚੱਲ ਜਿੱਦਣ ਫਿਰ ਲੋੜ ਹੋਊਗੀ ਫਿਰ ਥੈਲਾ ਭਰ ਲਾਂਗੇ ਆਪਾਂ। ਹੁਣ ਇੱਥੇ ਦੋ ਚਾਰ ਕੁ ਮੈਂ ਕਿਹਾ ਡੱਕੇ ਜਿਹੇ ਸਿੱਟ ਲਾਵਾਂ, ਵੀ ਇੱਕ ਡੱਕਾ ਲੱਗ ਜਾਂਦਾ ਵੀ ਚੱਲ ਹੈ ਨਾ ਇੱਕ ਅੱਧਾ ਗੋਹਾ ਲੱਗ ਜਾਂਦਾ ਵੀ, ਤਾਂ ਕਰਕੇ ਮੈਂ ਉਰੇ ਹੁਣ ਇਹਨਾਂ ਨੂੰ ਇੱਥੇ ਦੇ ਕੋਠੇ 'ਤੇ ਹੀ ਸਿੱਟ ਦੂੰਗੀ। ਮੈਂ ਵੀ ਚੱਲ ਥੱਲੇ ਨਹੀਂ ਮੈਂ ਲੈ ਕੇ ਜਾਂਦੀ ਹੈਗੀ, ਇੱਥੇ ਇੱਕ ਦੋ ਕੁ ਜਿਹੜੇ ਸਿੱਟਣੇ ਨੇ ਸਿੱਟ ਦਾਂਗੇ। ਇੱਕੇ ਡੱਕਾ ਲੱਗਦਾ ਹੁੰਦਾ, ਕਿਹੜਾ ਬਾਹਲੇ ਡੱਕੇ ਲਾਉਣੇ ਆ। ਬਾਕੀ ਪਾਥੀ ਪੂਥੀ ਲੱਗ ਜਾਂਦੀ ਹੈ ਚੁੱਲ੍ਹੇ 'ਚ, ਚੱਲ ਅੱਗ ਮੱਚ ਜਾਂਦੀ ਹੈ। ਅੱਜ ਏਕਮਜੋਤ ਵੀ ਆਪਣਾ ਸਕੂਲ ਦਾ ਕੰਮ ਕਰ ਰਿਹਾ ਬੈਠਾ। ਥੋੜ੍ਹੇ ਦਿਨ ਰਹਿ ਗਏ ਸਕੂਲ 'ਚ ਇਹਨਾਂ ਦੇ ਬਸ ਲੱਗਣੇ ਵਾਲੇ ਹੁਣ। ਹੁਣ ਕਾ ਮੈਂ ਕਿਹਾ ਚਲੋ ਹੈ ਨਾ ਪੁੱਤ ਫਟਾਫਟ ਆਪਣਾ ਕੰਮ ਨਿਬੇੜ ਲਾ ਸਕੂਲ ਦਾ ਜਿਹੜਾ ਕਰਨਾ। ਹਾਂਜੀ, ਅੱਜ ਸਵੇਰੇ ਵੀ ਬਹੁਤ ਜ਼ਿਆਦਾ ਮੀਂਹ ਪਿਆ ਸੀ, ਬਹੁਤ ਮੀਂਹ ਡਿੱਗਿਆ ਅੱਜ ਤਾਂ, ਖੇਤਾਂ 'ਚ ਵੀ ਪਾਣੀ ਇੰਨਾ ਇੰਨਾ ਖੜ੍ਹ ਗਿਆ, ਬਹੁਤ ਪਾਣੀ ਸੀ ਅੱਜ ਤਾਂ ਨਾ। ਇੰਨੀ ਬਾਛੜ, ਬਹੁਤ ਬਾਛੜ ਆਈ ਹੈ ਅੱਜ ਸਵੇਰੇ ਵੀ। ਮੈਂ ਦਿਨ ਚੜ੍ਹੇ ਜੇ ਮੱਝਾਂ ਕੰਨੀ ਦਿਨ ਚੜ੍ਹੇ ਜੇ ਗਈ ਹਾਂ, ਪਹਿਲਾਂ ਲਾਈਟ ਭੱਜ ਗਈ, ਫਿਰ ਜਨਰੇਟਰ ਚਲਾ ਕੇ ਫਿਰ ਧਾਰਾਂ ਚੋਈਆਂ। ਬਹੁਤ ਬਾਛੜ ਸੀ ਅੱਜ ਤਾਂ, ਬਹੁਤ ਜ਼ਿਆਦਾ ਮੀਂਹ ਸਿੱਟਿਆ ਰੱਬ ਨੇ ਕਈ ਦਿਨਾਂ ਦਾ, ਕਦੇ ਨਹੀਂ ਸੀ ਮੀਂਹ ਪਿਆ ਇੰਨਾ। ਹਾਂਜੀ, ਜਿਹੜੇ ਮੇਰੇ ਭੈਣ ਭਰਾ ਮੈਨੂੰ ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਉਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ। ਜੇ ਵੀਡੀਓ ਵਧੀਆ ਲੱਗਦੀ ਹੁੰਦੀ ਤਾਂ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਧੰਨਵਾਦ ਜੀ।